ਸੋ ਦੋਸਤੋ, ਮੈਂ Gurnam Singh Mehsampuri, ਅੱਜ ਕੱਲ੍ਹ ਮੈਂ ਕੈਨੇਡਾ ਦੇ ਸ਼ਹਿਰ ਬਰੈਂਪਟਨ ਆਇਆ ਹੋਇਆ। ਸੋ ਦੋਸਤੋ, ਬੜੇ ਅ, ਦੁੱਖ ਦੇ ਨਾਲ ਮੈਂ ਖਬਰ ਸ਼ੇਅਰ ਕਰ ਰਿਹਾ, ਵੀਡੀਓ ਸ਼ੇਅਰ ਕਰ ਰਿਹਾ ਕਿ ਸਾਡੇ Punjab ਦੇ ਵਿੱਚ ਇਸ ਵੇਲੇ ਬਹੁਤ ਭਿਆਨਕ ਹੜ੍ਹ ਆਇਆ ਹੋਇਆ, ਜਿਹਦੇ ਨਾਲ ਸਾਡੇ ਸੱਤ ਅੱਠ ਜ਼ਿਲ੍ਹੇ ਬਹੁਤ ਬੁਰੀ ਤਰ੍ਹਾਂ ਪ੍ਰਭਾਵਿਤ ਹੋਏ ਆ ਔਰ ਲਗਭਗ ਸਾਡਾ ਗਿਆਰਾਂ ਬਾਰਾਂ ਸੌ ਪਿੰਡ ਪਾਣੀ ਦੀ ਮਾਰ ਥੱਲੇ ਆ। ਸੋ ਇਹਦੇ ਲਈ ਸਾਡੀਆਂ ਜਿਹੜੀਆਂ ਐਨ ਜੀ ਓ ਆ, ਸਰਕਾਰ ਆ ਜਾਂ ਧਾਰਮਿਕ ਸੰਸਥਾਵਾਂ, ਉਹ ਲੋਕਾਂ ਦੀ ਮਦਦ ਕਰਨ ਵਾਸਤੇ ਪਹੁੰਚੇ ਹੋਈਆਂ। ਇਹਦੇ ਨਾਲ ਹੀ ਸਾਡੇ ਬੀ ਐਸ ਐਫ ਤੇ ਜਿਹੜੀ ਫੋਰਸ ਹੈ, ਉਹ ਆਪਣੇ ਹੈਲੀਕਾਪਟਰਾਂ ਰਾਹੀਂ ਜਿਹੜੇ ਲੋਕ ਫਸੇ ਹੋਏ ਆ ਪਾਣੀ ਦੇ ਵਿੱਚ, ਉਹਨਾਂ ਦਾ ਰੈਸਕਿਊ ਕੀਤਾ ਜਾ ਰਿਹਾ। ਇਹਦੇ ਨਾਲ ਬੇੜੀਆਂ ਦੇ ਨਾਲ ਜਾਂ ਹੋਰ ਸਾਧਨਾਂ ਦੇ ਨਾਲ, ਟਰੈਕਟਰ ਟਰਾਲੀਆਂ ਦੇ ਨਾਲ ਜਿਹੜੀ ਸਾਡੇ ਪਸ਼ੂ ਧਨ ਆ, ਮੱਝਾਂ ਗਾਵਾਂ, ਇਹਨਾਂ ਨੂੰ ਕੱਢ ਕੇ ਸੁੱਕਿਆਂ ਥਾਵਾਂ ਤੇ ਲਿਜਾਂਦਾ ਜਾ ਰਿਹਾ। ਇਹਦੇ ਨਾਲ ਜਿਹੜੇ ਲੋਕ ਫਸੇ ਹੋਏ ਆ, ਉਹਨਾਂ ਦੇ ਵਾਸਤੇ ਦਾਲ ਫੁਲਕੇ ਜਾਂ ਹੋਰ ਜ਼ਰੂਰੀ ਚੀਜ਼ਾਂ ਦਾ ਪ੍ਰਬੰਧ ਵੀ ਕੀਤਾ ਜਾ ਸਕਦਾ। ਸੋ ਇਹ ਜਿਹੜੇ ਲੋਕ ਇਸ ਵੇਲੇ ਇਹ ਕੰਮ ਕਰ ਰਹੇ ਆ, ਅਸੀਂ ਦਿਲੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਤੇ ਲੇਕਿਨ ਦੋਸਤੋ, ਇੱਥੇ ਇੱਕ ਗੱਲ ਸਾਹਮਣੇ ਆਉਂਦੀ ਹੈ ਕਿ ਜਦੋਂ ਵੀ ਪਾਣੀ ਵਰਤਣਾ ਹੁੰਦਾ, ਉਹ ਹਰਿਆਣਾ ਤੇ ਰਾਜਸਥਾਨ ਵਰਤਦਾ ਤੇ ਡੁੱਬਣ ਵੇਲੇ ਸਿੱਧੀ ਸਾਡੀ ਵਾਰੀ ਆ ਜਾਂਦੀ ਹੈ। ਸੋ ਦੋਸਤੋ, ਇਹ ਸੋਚਣ ਵਾਲੀ ਗੱਲ ਹੈ ਕਿ ਲਗਭਗ ਸਾਨੂੰ ਅੱਸੀ ਸਾਲ ਦੇ ਨੇੜੇ ਤੇੜੇ ਆਜ਼ਾਦ ਹੋਇਆਂ ਨੂੰ ਹੋ ਗਏ। ਸੋ ਇੰਨੇ ਲੰਬੇ ਟਾਈਮ ਦੇ ਵਿੱਚ ਜਿਹੜੇ ਸਾਡੇ ਬੰਨ੍ਹ ਆ, ਉਹ ਅਜੇ ਤੱਕ ਮਿੱਟੀ ਦੇ ਬਣੇ ਹੋਏ ਆ। ਸੋ ਇਹ ਬੜਾ ਕੁਐਸਚਨ ਵੱਡਾ ਉਤਪੰਨ ਹੁੰਦਾ ਕਿ ਇਹਨਾਂ ਨੂੰ ਪੱਕਿਆਂ ਕਿਉਂ ਨਹੀਂ ਕੀਤਾ ਗਿਆ ਜਾਂ ਇਹਨਾਂ ਇਹਨਾਂ ਦਾ ਜਿਹੜਾ ਹੋਰ ਮੋਡੀਫਿਕੇਸ਼ਨ ਕਰਕੇ। ਸਾਨੂੰ ਪਤਾ ਹੈ ਕਿ ਲਗਭਗ ਹਰ ਦੂਏ ਤੀਏ ਸਾਲ, ਚੌਥੇ ਸਾਲ ਹੜ੍ਹ ਆ ਜਾਂਦਾ। ਸੋ ਸਾਡੇ ਜਿਹੜੇ ਨੀਵੇਂ ਥਾਂ ਲੋਕ ਬੈਠੇ ਆ, ਉਹ ਬੁਰੀ ਤਰ੍ਹਾਂ ਡੁੱਬ ਜਾਂਦੇ ਆ, ਉਹਨਾਂ ਦੀਆਂ ਫਸਲਾਂ ਮਰ ਜਾਂਦੀਆਂ, ਉਹਨਾਂ ਦੇ ਘਰ ਮਕਾਨ ਖਰਾਬ ਹੋ ਜਾਂਦੇ। ਸੋ ਆਪਾਂ ਦੇਖਦੇ ਹਾਂ ਕਿ ਕਈ ਮਕਾਨਾਂ ਦੇ ਵਿੱਚ ਅੱਠ ਅੱਠ ਦਸ ਦਸ ਫੁੱਟ ਪਾਣੀ ਵੜ ਗਿਆ, ਉਹਦੇ ਵਿੱਚ ਬਹੁਤ ਵੱਡੀ ਮਕਾਨਾਂ ਵਿੱਚ ਸਿਲਟ ਵੀ ਵੜ ਗਈ ਹੈ। ਜਿਹੜੇ ਮਕਾਨ ਦੇ ਵਿੱਚ ਪੰਜ ਸੱਤ ਫੁੱਟ ਪਾਣੀ ਲੱਗ ਜਾਊਗਾ, ਉਹਦੀ ਲਗਭਗ ਅੱਧੀ ਲਾਈਫ ਰਹਿ ਜਾਊਗਾ। ਜੇ ਮਕਾਨ ਥੋੜ੍ਹਾ ਜਿਹਾ ਹਲਕੀ ਕੰਡੀਸ਼ਨ ਵਿੱਚ ਹੈ ਤਾਂ ਬਹੁਤ ਸਾਰੇ ਮਕਾਨ ਡਿੱਗ ਵੀ ਪੈਂਦੇ ਆ। ਸੋ ਇਸ ਕਰਕੇ ਦੋਸਤੋ, ਜਿਹੜਾ ਸਾਡੇ ਗੁਆਂਢੀ ਸੂਬੇ ਰਾਜਸਥਾਨ ਤੇ ਹਰਿਆਣਾ ਵਾ, ਜਿਹੜੇ ਹਰ ਵੇਲੇ ਡੀਂਗਾਂ ਮਾਰਦੇ ਆ ਔਰ ਹਰ ਤੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਪਾਣੀ ਲੈਂਦੇ ਆ। ਤੁਸੀਂ ਜੇ ਮਈ ਮਹੀਨਾ ਜਾਂ ਇਹ ਤੋਂ ਪਿੱਛੇ ਅਪ੍ਰੈਲ ਜਾਂ ਮਾਰਚ ਦੇਖਿਆ ਹੋਵੇ ਤੇ ਹਰਿਆਣਾ ਬਹੁਤ ਵੱਡਾ ਪ੍ਰੈਸ਼ਰ ਪਾ ਕੇ ਸਾਡੇ ਕੋਲ ਪਾਣੀ ਲੈਣ ਦੀ ਕੋਸ਼ਿਸ਼ ਕਰ ਰਿਹਾ ਸੀ, ਲੇਕਿਨ ਜਦੋਂ ਹੁਣ ਹੜ੍ਹ ਆਇਆ ਤੇ ਉਹ ਜਿਹੜੇ ਸਟੇਟਾਂ ਹੈਗੀਆਂ, ਇਹ ਪਾਣੀ ਲੈਣ ਨੂੰ ਤਿਆਰ ਨਹੀਂ ਹੈਗੀਆਂ। ਇਸ ਕਰਕੇ ਜਿਹੜਾ ਇਹ ਵਾਧੂ ਪਾਣੀ ਹੈ, ਇਹਨੂੰ ਫਿਰ ਵਾਇਆ ਹਰੀਕੇ ਜਾਂ ਵਾਇਆ ਰੋਪੜ, ਰੋਪੜ ਤੋਂ ਹਰੀਕੇ ਕਰਕੇ ਇਹ ਵਾਇਆ ਪਾਕਿਸਤਾਨ ਨੂੰ ਜਾਊਗਾ। ਤੇ ਇਹਦੇ ਰਸਤੇ ਦੇ ਵਿੱਚ ਜੇ ਆਪਾਂ ਗੱਲ ਕਰ ਲਈਏ ਤੇ ਭਾਖੜਾ ਡੈਮ ਤੋਂ ਲੈ ਕੇ ਜਿਹੜਾ ਸਾਡਾ ਫਿਰੋਜ਼ਪੁਰ ਏਰੀਆ, ਹੁਸੈਨੀਵਾਲਾ ਵਾਲਾ ਹੈਡ ਹੈ, ਉੱਥੋਂ ਤੱਕ ਜਿਹੜਾ ਇਹ ਬਹੁਤ ਵੱਡੀ ਮਾਰ ਕਰਦਾ, ਜਿਹਦੇ ਨਾਲ ਲਗਭਗ ਸਾਡਾ ਤਿੰਨ ਲੱਖ ਜਿਹੜਾ ਏਕੜ ਇਸ ਵੇਲੇ ਫਸਲ ਡੁੱਬ ਚੁੱਕੀ ਹੈ। ਔਰ ਜੇ ਇਸੇ ਤਰ੍ਹਾਂ ਕੰਮ ਚੱਲਦਾ ਰਿਹਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਚਾਰ ਜਾਂ ਪੰਜ ਲੱਖ ਵੀ ਹੋ ਸਕਦੀ ਹੈ। ਸੋ ਇਸ ਕਰਕੇ ਕੋਈ ਨਾ ਕੋਈ ਸਰਕਾਰ ਨੂੰ ਨੀਤੀ ਜ਼ਰੂਰ ਬਣਾਉਣੀ ਚਾਹੁੰਦੀ ਹੈ ਚਾਹੀਦੀ ਹੈ, ਜਿਹਦੇ ਨਾਲ ਜਦੋਂ ਮੌਜਾਂ ਲੈਣੀਆਂ ਹੁੰਦੀਆਂ ਤੇ ਇਹ ਸਟੇਟਾਂ ਲੈਂਦੀਆਂ, ਲੇਕਿਨ ਜਦੋਂ ਡੁੱਬਣ ਦੀ ਵਾਰੀ ਆਉਂਦੀ ਹੈ, ਉਦੋਂ ਇਕੱਲੇ Punjab ਦੀ ਆਉਂਦੀ ਹੈ ਜਾਂ ਜਿਹੜੇ Punjab ਦੇ ਨੀਵੇਂ ਥਾਂ ਵਿੱਚ ਲੋਕ ਬੈਠੇ ਉਹਨਾਂ ਦੀ ਵਾਰੀ ਆਉਂਦੀ ਹੈ। ਔਰ ਇਹ ਵਾਰੀ ਲਗਭਗ ਹਰ ਹੁਣ ਦੂਜੇ ਸਾਲ ਵਿੱਚ ਆ ਰਹੀ ਹੈ। ਸੋ ਉਹਨਾਂ ਦੀ ਲੋਕਾਂ ਦੀ ਬੜੀ ਦੁੱਖ ਵਾਲੀ ਹਾਲਤ ਬਣੀ ਹੋਈ ਹੈ ਤੇ ਸਰਕਾਰ ਨੂੰ ਚਾਹੀਦਾ ਕੋਈ ਠੋਸ ਨੀਤੀ ਬਣਾ ਕੇ ਇਹ ਜਿਹੜੇ ਹੜ੍ਹ ਆਉਂਦੇ ਆ, ਇਹਨੂੰ ਰੋਕਿਆ ਜਾਵੇ। ਬਹੁਤ ਬਹੁਤ ਧੰਨਵਾਦ।